ਖੰਡ?
ਹੂੰ।
ਨਹੀਂ, ਚਮੂਨੇ ਲੜਨੇ। ਕਿੱਦਾਂ ਦੇ ਦੇ ਮਾੜੀ ਜੀ? ਕਿੱਦਾਂ ਕਹਿੰਦਾ ਮਾੜੀ ਜੀ ਦੇ ਦੇ ਇੰਨੀ ਕੁ।
ਟੂਲੀ।
ਕਿੰਨੀ ਕੁ?
ਟੂਲੀ।
ਥੋੜੀ ਜਿਹੀ?
ਹਾਂ।
ਕਾਹਤੋਂ ਦਈਏ ਥੋੜੀ ਜਿਹੀ ਖੰਡ ਤੈਨੂੰ? ਤੇ ਤੇਰੇ ਚਮੂਨੇ ਲੜੇ, ਫਿਰ ਦਵਾਈ ਵੀ ਤੂੰ ਕਹਿਣਾ ਥੋੜੀ ਜਿਹੀ ਨਾ ਦੋ। ਹੈਂ? ਚਮੂਨੇ ਲੜੇ ਸਾਨੂੰ ਨਾ ਕਹੀਂ, ਠੀਕ ਆ?
ਨਹੀਂ ਲੜਦੇ।
ਨਹੀਂ ਲੜਦੇ? ਲੜੇ ਸਾਨੂੰ ਨਹੀਂ ਕਹਿਣਾ, ਠੀਕ ਆ? ਪਹਿਲਾਂ ਦੱਸ ਦੇ, ਸਾਨੂੰ ਤਾਂ ਨਹੀਂ ਕਹੂੰਗਾ। ਅਸੀਂ ਅਸੀਂ ਨਹੀਂ ਬਾਅਦ ਚ ਦਵਾਈ ਲਿਆ ਕੇ ਦੇਣੀ, ਠੀਕ ਆ?
ਮੀ ਮੰਮੀ ਉਹ।
ਐਵੇਂ ਮੰਮੀ ਲਿਆ ਦੂ ਖੰਡ? ਕਾਹਤੋਂ ਖਾਨਾ ਤੂੰ?
ਮੈਂ ਮੈਂ ਨਾਨਾ ਉਹ।
ਐਵੇਂ ਲਿਆ ਦੂ ਨਾਨਾ?
ਮੇਰਾ ਕਾਕਾ ਹੋਊਗਾ।
ਐਵੇਂ ਲਿਆ ਦੂ ਕਾਕਾ?
ਮੈਂ ਮੰਮੀ ਉਹ।
ਐਵੇਂ ਲਿਆ ਦੂਗੀ?
ਤੂੰ।
ਮੈਂ ਕਿਉਂ ਲਿਆ ਕੇ ਦੇਵਾਂ?
ਮੇਰਾ ਕਾਕਾ ਹੋਊਗਾ।
ਐਵੇਂ ਲਿਆ ਦੂਗਾ? ਖੰਡ ਕਾਹਤੋਂ ਖਾਨਾ? ਊ ਹੂ ਮੂੰਹ ਤਾਂਹ ਨੂੰ ਕਰ। ਦਾਤੀ ਵਾਲਾ ਭਾਈ ਆਇਆ ਸੀ ਨਾ ਅੱਗੇ, ਦਾਤੀ ਦੇਖੀ ਉਹਦੇ ਕੋ ਕਿੱਦਾਂ ਦੀ ਸੀ?
ਟੁੱਟੀ।
ਛੋਟੀ ਸੀ?
ਹਾਂ।
ਵੱਡੀ ਸੀ, ਤੇਰੀ ਲੱਤ ਵੱਢ ਦੇਣੀ ਉਹਨੇ।
ਟੁੱਟੀ ਆ।
ਵੱਡੀ ਸੀਗੀ।
ਟੁੱਟੀ ਆ।
ਲੱਤ ਤੇ ਤੇਰੀ ਵੱਢੀ ਜਾਣੀ ਉਹਨਾਂ।
ਟੁੱਟੀ ਆ।
ਛੋਟੀ ਆ, ਚੱਲ ਠੀਕ ਆ, ਲੱਤ ਤੇਰੀ ਉਹਨੇ ਵੱਢ ਦੇਣੀ ਉਹਨਾਂ ਦਾਤੀ ਨਾਲ। ਹੁਣ ਫੋਨ ਚਲਾਉਣਾ? ਫੋਨ ਚਲਾਉਣਾ ਹੁਣ?
ਨਹੀਂ ਤੂੰ ਆ।
ਜੇ ਚਲਾਇਆ ਫਿਰ ਭਾਈ ਕੋ ਫੜਾ ਦੇਣਾ, ਉਹਨੇ ਲੱਤ ਵੱਢ ਦੇਣੀ ਆ। ਅਸੀਂ ਨੀ ਉਹਨੂੰ ਕਹਿਣਾ ਨਾ ਵੱਢ।